ਜੇ ਤੁਸੀਂ 5 ਘੰਟੇ 6 ਘੰਟੇ ਦਾ ਸਫ਼ਰ ਤੈਅ ਕਰਕੇ ਆਏ ਹੋ, 10 ਮਿੰਟ ਇੱਥੇ ਵੀ ਸਫ਼ਰ ਕਰ ਲਓ। ਉਹ ਭੱਜੀਆਂ ਜਾਣਗੀਆਂ ਅੱਗੇ, ਭੱਜੀਆਂ ਹੀ ਜਾਣਗੀਆਂ ਵੀ ਜਿੱਦਾਂ ਸਭ ਤੋਂ ਪਹਿਲਾਂ ਇਹਨਾਂ ਦਾ ਹੀ ਆ ਬਾਬਾ ਤੇ ਇਹਨਾਂ ਨੇ ਮੱਥਾ ਟੇਕਣਾ। ਮੰਮੀ ਨੇ ਆਰਡਰ ਦਿੱਤਾ ਵੀ ਮੇਰੀਆਂ ਨੋਹਾਂ ਸੋਹਣੀਆਂ ਲੱਗਣੀਆਂ ਚਾਹੀਦੀਆਂ, ਇਸ ਲਈ ਫਿਰ ਹੁਣ ਖਰਚਾ ਤਾਂ ਹੋਊਗਾ ਸੋਹਣੇ ਲੱਗਣ ਲਈ। ਸਾਡੇ ਨਾਲ ਪਤਾ ਕੀ ਹੁੰਦਾ ਸੀਗਾ, ਆਪਾਂ ਪਾਸ ਵਾਲੇ ਹੁੰਦੇ ਸੀ ਨਾ ਗਰੀਬ ਬੱਚੇ, ਤੇ ਉਹ ਰੋਡਵੇਜ਼ ਵਾਲੀਆਂ ਬੱਸਾਂ ਕਰਦੀਆਂ ਹੁੰਦੀਆਂ ਸੀ ਨਾ।
ਸਤਿ ਸ਼੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ।
ਜਲੰਧਰ ਜਾਏਗੀ ਜੀ।
ਲਓ ਜੀ, ਆਪਣੀ ਬਿਜ਼ਨਸ ਕਲਾਸਾਂ ਤੇ ਆਪਾਂ ਬਹਿ ਗਏ ਆ। ਸਤਿ ਸ਼੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ।
ਜਲੰਧਰ ਜਾਏਗੀ ਜੀ।
ਜਲੰਧਰ ਚੱਲੇ ਆ, ਜਲੰਧਰ ਤੋਂ ਬਾਅਦ ਕਿੱਥੇ ਜਾਣਾ?
ਸ਼੍ਰੀ darbar sahib. 40 40 ਆਹ ਦੇਖੋ, ਆਹ 42 ਆ, ਆਹ 42 ਆ ਤੇ 42 ਆ।
45 42। ਲਓ ਜੀ, ਆਪਣੀ ਬਿਜ਼ਨਸ ਕਲਾਸਾਂ ਤੇ ਆਪਾਂ ਬਹਿ ਗਏ ਆ। ਬਿਜ਼ਨਸ ਕਲਾਸਾਂ ਤੇ ਪਹਿਲਾਂ ਟਿਕਟ ਲੈਣੀ ਪੈਣੀ
ਫਿਰ ਆਇਆ ਇੱਥੇ ਸੀਟ ਰੁਕੀ ਹੋਈ।
ਉਹਨਾਂ ਨੇ, ਟਿਕਟ ਤੇ ਲਿਖ ਕੇ ਦੇਣਾ ਹੈ ਸੀਟ, ਫਿਰ ਬਾਅਦ ਚ ਉਠਾਣਗੇ ਆ ਕੇ। ਟਿਕਟ ਲਿਖਾਓ ਤੇ ਆਂਟੀ ਨਾਮ ਨੰਬਰ ਲਿਖਾਓ।
ਤੇ ਉਹ ਬਾਕੀ ਦੇ ਦੇ ਦੀ ਹੋਰ ਆ ਇਹਦਾ ਫੜ ਲੈ ਫਿਰ।
ਸਰਕਾਰੀ ਬੱਸ ਦਾ ਨਵਾਂ ਨਾਮ ਆਧਾਰ ਕਾਰਡ ਵਾਲੀ ਬੱਸ।
ਆਏ ਮੈਂ ਆਹੋ ਆ ਦੇਖਦਾ ਇੱਥੇ ਖੜ ਜਾ ਚੱਲ।
ਇਹਨਾਂ ਸਾਡੇ ਪਾਸ ਬਣਦੇ ਹੁੰਦੇ ਸੀ ਇੱਥੇ, ਇੰਨੀ ਲੰਬੀ ਲਾਈਨ 'ਚ ਖੜ ਕੇ ਪਾਸ ਬਣਾਈਦੇ ਸੀਗੇ ਮੰਮੀ ਇੱਥੇ 150 ਰੁਪਏ ਦਾ 3 ਮਹੀਨੇ ਦਾ। ਇਹ ਸਾਡਾ ਪੈਚਾ ਪੁਆਇੰਟ ਹੁੰਦਾ ਸੀ, ਇੱਥੇ ਖੜਦੇ ਹੁੰਦੇ ਸੀ ਸਾਰੇ।
ਦੋਸਤ।
ਆਹ ਕੁੜੀਆਂ ਖੜੀਆਂ। ਇਹ ਜਗ੍ਹਾ ਜਿੱਥੇ ਮੈਂ ਬਹੁਤ ਨਾਨ ਖਾਦੇ ਨੇ, ਆਹ ਵਾਲਾ। ਵਾਹ ਯਾਰ, I miss this place from the bottom
ਨਾ ਨਹੀਂ ਖਾਦੇ, ਨਾ ਨਹੀਂ ਖਾਦੇ। ਨੰਬਰ ਕਿੰਨੇ ਆਏ ਸੀ ਤੇਰੇ?
from the bottom of my heart.
Number ਕਿੰਨੇ ਆਏ ਸੀ ਪਰਸੈਂਟ?
ਮੇਰੇ 60।
60। ਬਸ ਬਾਕੀ 40, ਬਾਕੀ ਨਾਲ ਖਾਣਾ।
Okay, I will come, I will come. Amritsar ਕਿੱਧਰ ਰਹਿ ਗਿਆ?
ਜਲੰਧਰ ਤੋਂ ਅੰਮ੍ਰਿਤਸਰ ਆ ਗਏ ਆ ਹੁਣ ਅੱਗੇ ਅੰਮ੍ਰਿਤਸਰ। ਜਲੰਧਰ ਤੋਂ ਅੰਮ੍ਰਿਤਸਰ ਨਹੀਂ ਆਏ, ਹੁਸ਼ਿਆਰਪੁਰ ਤੋਂ ਜਲੰਧਰ ਆਏ ਆ, ਜਲੰਧਰ ਤੋਂ ਅੱਗੇ ਅੰਮ੍ਰਿਤਸਰ ਜਾਣਾ। ਬੱਸ ਬੁੱਸ ਕੋਈ ਲੱਗੀ ਨਹੀਂ ਇੱਥੇ। ਆਣੀ ਹੈ ਬੱਸ ਕਿ ਨਹੀਂ ਅੰਮ੍ਰਿਤਸਰ ਦੀ? ਆਊਗੀ। ਆ ਸਾਰੀ ਅੰਮ੍ਰਿਤਸਰ ਜਾਣ ਵਾਲੀ ਸੰਗਤ ਹੈ ਇੱਥੇ। ਬੱਸ ਆਊਗੀ, ਨਾਲ ਹੀ ਭਾਜੜ ਪੈ ਜਾਣੀ ਹੈ, ਭੱਜ ਭੱਜ ਕੇ ਚੜ੍ਹਨਾ ਪੈਣਾ ਆਪਾਂ ਨੂੰ ਵੀ।
ਸਾਡੇ ਨਾਲ ਪਤਾ ਕੀ ਹੁੰਦਾ ਸੀਗਾ, ਆਪਾਂ ਪਾਸ ਵਾਲੇ ਹੁੰਦੇ ਸੀ ਨਾ ਗਰੀਬ ਬੱਚੇ, ਤੇ ਉਹ ਰੋਡਵੇਜ਼ ਵਾਲੀਆਂ ਬੱਸਾਂ ਕਰਦੀਆਂ ਹੁੰਦੀਆਂ ਸੀ ਨਾ, ਇਹ ਜਾਂ ਤਾਂ ਸਿੱਧੀਆਂ ਲੰਘ ਜਾਂਦੀਆਂ ਹੁੰਦੀਆਂ ਸੀਗੀਆਂ, ਤਾਂ ਨਹੀਂ ਫਿਰ ਜਿੱਦਾਂ ਇੱਥੇ ਲੱਗੀ ਨਾ ਸਾਰੇ ਚੜ੍ਹ ਗਏ ਰੋਡਵੇਜ਼ ਵਾਲੇ।
ਬੱਸ ਆ ਗਈ ਬੱਸ।
ਉਹਨਾਂ ਨੇ ਕਹਿਣਾ ਹਾਂ ਹਾਂ ਜਾਏਗੀ ਜਾਏਗੀ, ਪਹਿਲਾਂ ਸਾਰੇ ਬੱਚੇ ਚੜਾ ਲੈਣੇ ਤੇ ਫਿਰ ਜਾ ਕੇ ਉੱਥੇ ਲਾ ਦੇਣੀ, ਵੀ ਇਹ ਨਹੀਂ ਜਾਣੀ ਬੱਸ।
ਫੇਰ ਉਤਰਦੇ ਸਾਰੇ।
ਉੱਤਰਦੇ ਸੀ ਬਹੁਤ ਵਾਰੀ ਆਪਾਂ ਉਹ ਵੀ ਕੀਤੀ ਆ, ਉਹ ਕੀ ਕਹਿੰਦੇ ਹੁੰਦੇ ਆ,
अबे जल्दी बोल, कल सुबह पनवेल निकलना है।
ਕੀ
ਖੜ ਕੇ ਜਾਣਾ।
ਧਰਨਾ।
ਧਰਨਾ ਵੀ ਕੀਤਾ?
ਹਾਂ, ਲੈ ਕੇ ਜਾਓ ਸਾਨੂੰ ਨਾਲ। ਫਿਰ ਉਹਨਾਂ ਨੇ ਫਿਰ ਜਿੱਦਾਂ ਬੱਸਿਸ ਦਾ ਵਧਾਤਾ, 2 ਦੀ ਜਗ੍ਹਾ 4 ਕਰਤੀਆਂ। ਮੈਨੂੰ ਵੀ ਦਿਓ ਪਾਣੀ।
ਕੀ ਕੀ ਕਰਤੀਆਂ ਚਾਰ?
ਬੱਸਾਂ।
ਆਪਾਂ ਨੂੰ ਤਾਂ ਲੈ ਕੇ ਜਾਣਗੇ ਨਾ।
ਫੋਨ ਫੜਾ ਦਿਓ, ਫੋਨ ਫੜਾ ਦਿਓ ਫਟਾਫਟ।
ਦੋ ਬੱਸਾਂ ਬਦਲ ਕੇ, ਇੱਕ ਆਟੋ ਬਦਲ ਕੇ ਕੀ ਬਹਿ ਕੇ ਵਿੱਚ ਪਹੁੰਚ ਗਿਆ ਸ੍ਰੀ darbar sahib ਦੀਆਂ ਗਲੀਆਂ 'ਚ। ਹੁਣ ਆਪਾਂ darbar sahib ਵੱਲ ਚੱਲੇ ਹਾਂ।
ਆਇਆ ਨਹੀਂ ਕਿਤੇ ਵੀ ਕੁਛ ਵੀ। ਉਹ ਕੋਈ ਚੱਕਰ ਨਹੀਂ ਮੰਮੀ, ਜਦੋਂ ਬਾਬਾ ਜੀ ਕੋਲੇ ਪਹੁੰਚ ਗਏ।
ਬਹੁਤ ਬਹੁਤ ਮੁਬਾਰਕ ਗਲੀਆਂ।
ਸੂਟ ਲੈਣਾ ਇਦਾਂ ਦਾ? ਸੂਟ ਨਹੀਂ ਲੈਣੇ ਯਾਰ, ਕਿੰਨੇ ਕੀ ਕਰਦੇ ਆ, ਮੈਂ ਇੰਨਾ ਮੋਹ ਮਾਇਆ ਚ ਪੈ ਕੇ। ਲੈ ਦੋ ਯਾਰ ਦੋ ਕੁ, ਦੋ ਕੁ ਲੈ ਹੀ ਦੋ।
ਮੋਹ ਮਾਇਆ 'ਚ ਹੈਂ ਦੋ ਕੁ ਲੈ ਜਾਓ। ਕੀ ਨਾਲੇ ਕਹਿੰਦੀ ਮੋਹ ਮਾਇਆ 'ਚ ਨਹੀਂ ਪੈਣਾ, ਨਾਲੇ ਕਹਿੰਦੀ ਦੋ ਕੁ ਲੈ ਦਿਓ।
ਘਰੇ ਪਾਉਣ ਲਈ ਯਾਰ, ਘਰੇ ਪਾਉਣ ਲਈ। ਮੰਮੀ ਨੇ ਆਰਡਰ ਦਿੱਤਾ ਵੀ ਮੇਰੀਆਂ ਨੋਹਾਂ ਸੋਹਣੀਆਂ ਲੱਗਣੀਆਂ ਚਾਹੀਦੀਆਂ, ਇਸ ਲਈ ਫਿਰ ਹੁਣ ਖਰਚਾ ਤਾਂ ਹੋਊਗਾ ਸੋਹਣੇ ਲੱਗਣ ਲਈ।
ਆ ਵੀ ਬੜਾ ਸੋਹਣਾ ਸੂਟ ਹੈ ਵੈਸੇ।
ਤੇ ਮੈਂ ਕਿਹੜਾ ਮਾੜਾ ਕਿਹਾ, ਤਾਂ ਹੀ ਪਾ ਕੇ ਆਈ ਆ। ਸੋਹਣਾ ਆ। ਹਾਂਜੀ, ਕਿਤੇ ਵੀ ਲੈਣੀ। ਕੋਈ ਚੱਕਰ ਨਹੀਂ ਮੰਮੀ, ਬਾਬਾ ਦੀਪ ਸਿੰਘ ਜੀ ਸੁਣ ਰਹੇ ਹੋ ਬਿਨਾਂ ਚੇਲਿਆਂ ਤੋਂ ਅੱਜ ਜੋਰਾ ਤੋਂ ਕੁਛ। ਚਲ ਖਾਣਾ ਪੀਣਾ ਦੱਸੋ।
ਕੀ ਸੁਣਨੇ ਬਾਬਾ ਦੀਪ ਸਿੰਘ ਜੀ?
ਲੰਗਰ ਛਕਣਾ ਆ, ਚਲੋ। ਘੁੰਮਣਾ ਹੈ ਤਾਂ ਘੁੰਮ ਲਓ ਫਿਰ ਰਾਤ ਤੱਕ, ਸਵੇਰੇ ਤਾਂ ਨਹੀਂ, ਮੈਂ ਸਵੇਰੇ ਸਿੱਧਾ ਬੱਸ 'ਚ ਬਿਠਾਉਣੇ ਆ। ਤੁਹਾਡੀ ਸੋਫਟੀ ਕਿੱਥੋਂ ਮਿਲਦੀ ਹੈ? ਸੋਫਟੀ ਤਾਂ ਉੱਧਰੋਂ ਮਿਲਣੀ।
ਹੁਣ ਪਹਿਲਾਂ darbar sahib ਜਾਣਾ ਕਿ ਬਾਬਾ ਸ਼ਹੀਦਾਂ ਦੇ ਜਾਣਾ ਹੈ? ਚਲੋ ਫਿਰ ਚੱਲੀਏ। ਮੇਰੇ ਸਵਾਲ ਦਾ ਜਵਾਬ ਨਹੀਂ ਮਿਲਿਆ।
ਗਰਲਸ ਦੀ ਨਹੀਂ ਹੈਗੀ ਗੋਲਡਨ।
ਮੁੰਡਾ ਵੀ ਪਾਲੇ, ਕੁੜੀ ਵੀ ਪਾਲੇ ਕਹਿ ਰਹੇ ਬਾਈ। ਨਹੀਂ ਆਈ ਪਸੰਦ? ਜਾਂ ਕੋਈ ਠੰਡਾ ਪੀਂਦਾ ਜੀ ਕਰ ਰਿਹਾ, ਨਾਲੇ ਚਾਹ ਪੀਂਦਾ ਜੀ ਕਰ ਰਿਹਾ ਮੇਰਾ। ਕੀ ਪੀਆਂ ਮੈਂ?
ਠੰਡਾ ਪੀਣ ਦਾ ਜੀ ਕਰ ਰਿਹਾ ਤਾਂ ਚਾਹ ਪੀਓ।
ਹਾਂ,
ਕੋਈ ਨਹੀਂ, ਮਾੜਾ ਜਿਹਾ ਘੁੰਮ
ਆਟੋ ਵਾਲੇ ਨੂੰ ਰੁਪਈਏ ਵੀ ਜ਼ਿਆਦਾ ਦਿੱਤੇ ਤੇ ਤੁਰ ਵੀ ਆਪਾਂ ਇੰਨਾ ਆਏ ਆ। ਹੁਣ ਤਾਂ ਪੈਸੇ ਜ਼ਿਆਦਾ ਦਿੱਤੇ ਸੀਗੇ ਵੀ ਆਪਾਂ ਟਿਕਾਣੇ ਤੇ ਪਹੁੰਚ ਜਾਈਏ ਛੇਤੀ।
ਲੱਸੀ ਪੀ ਲਓ।
ਉਹ ਯਾਰ ਪਹਿਲਾਂ ਪਾਣੀ ਪੀ ਲਈਏ ਜਾ ਕੇ, ਲੱਸੀਆਂ ਲੁੱਸੀਆਂ ਫਿਰ ਦੇਖਾਂਗੇ। ਲੱਸੀ ਪੀ ਕੇ ਵੀ ਨਹੀਂ ਪਿਆਸ ਬੁੱਝਣੀ।
ਪੀ ਲੈਨੇ ਆ। ਲੈ ਕੇ ਆ ਲਓ ਮੇਰੀਆਂ ਪੈਸੇ ਜਾਓ। ਸੋਫਟੀ ਕੀ ਪਹਿਲਾਂ ਲੈ ਕੇ ਆਉਣਾ? ਪੈਸੇ ਲੈ ਕੇ ਪਹਿਲਾਂ ਪਾਣੀ ਦੀ ਬੋਤਲ ਲੈ ਕੇ ਜਾਓ, ਲੈ ਕੇ ਆਓ।
ਕੋਈ ਆਪਾਂ ਨੂੰ ਪੁੱਛ ਕਿਉਂ ਨਹੀਂ ਰਿਹਾ?
ਉਹਨਾਂ ਨੂੰ ਬੋਲੋ
ਵਧੀਆ ਸਰ ਜਾਣਾ ਸਿੱਲਾ ਦਾ ਆਪਣਾ ਖੁੱਲਾ ਡੁੱਲਾ ਸਰ ਜਾਣਾ। ਕਿੱਦਾਂ ਕਹਿ ਖਾ ਤਾਂ ਲੈਣ ਦੇ, ਕਿੱਦਾਂ ਚਬਾ ਤਾਂ ਲੈਣ ਦੇ, ਕਿੱਦਾਂ। ਸ੍ਰੀ ਗੁਰੂ ਰਾਮਦਾਸ ਸਰਾਂ ਦੇ ਵਿੱਚ ਕਮਰਾ ਤਾਂ ਕਦੇ, ਮਤਲਬ ਸਰਾਂ ਦੇ ਵਿੱਚ ਕਮਰਾ ਕਦੇ ਨਹੀਂ ਮਿਲਦਾ। ਬਾਹਰ ਹੀ ਸੰਗਤ, ਇੰਨੀ ਸੰਗਤ ਆਉਂਦੀ ਹੈ ਰੋਜ਼ ਦੀ ਕਿ ਬਾਹਰ ਹੀ ਆਪਣੇ ਡੇਰੇ ਲਾਉਂਦੇ ਆ। ਅਦਭੁਤ ਨਜ਼ਾਰਾ।
ਸ਼ਨੀਵਾਰ ਦਾ ਦਿਨ ਹੈ ਤੇ ਸੰਗਤ ਕਿੰਨੀ ਹੈ। ਵੈਸੇ ਤਾਂ ਰੋਜ਼ ਹੀ ਰਹਿੰਦੀ ਆ, ਪਰ ਛੁੱਟੀ ਵਾਲੇ ਦਿਨ ਜ਼ਿਆਦਾ ਹੋ ਜਾਂਦੀ ਥੋੜ੍ਹੀ ਜਿਹੀ।
1 ਵਜੇ ਨਾ ਜਦੋਂ ਫਿਰ ਹੁਣ ਸਾਨੂੰ
ਹੁਣ ਆਪਾਂ ਜਗ੍ਹਾ ਦੇ ਕੇ ਕਿੱਥੇ ਪੱਖਾ ਪੁੱਖਾ ਤਾਂ ਕਿਤੇ ਦਿਖ ਨਹੀਂ ਰਿਹਾ ਉੱਦਾਂ ਹੀ।
ਮੱਥਾ ਟੇਕਣ ਜਾਂਦੇ ਆ, ਪਰ ਨਹੀਂ
ਵੈਸੇ ਮੌਸਮ ਜ਼ਿਆਦਾ ਗਰਮੀ ਨਹੀਂ। ਪੈ ਪੂ ਜਾਂਦੇ ਹਾਂ ਇੱਥੇ ਥੋੜ੍ਹਾ ਜਿਹਾ, ਫਿਰ ਉੱਠ ਕੇ ਆਪਾਂ ਮੱਥਾ ਟੇਕਾਂਗੇ।
ਪਈਏ ਕਿੱਥੇ ਕੁਛ ਉਹ ਜਗ੍ਹਾ ਲੱਭੋ ਮਾੜੀ ਜੀ ਨਾ ਬੈਠਣ ਬੂਠਣ ਦੀ।
ਸਹੀ ਗੱਲ ਆ,
ਜੇ ਤੁਸੀਂ 5 ਘੰਟੇ 6 ਘੰਟੇ ਦਾ ਸਫ਼ਰ ਤੈਅ ਕਰਕੇ ਆਏ ਹੋ, 10 ਮਿੰਟ ਇੱਥੇ ਵੀ ਸਫ਼ਰ ਕਰ ਲਓ। ਉਹ ਭੱਜੀਆਂ ਜਾਣਗੀਆਂ ਅੱਗੇ, ਭੱਜੀਆਂ ਹੀ ਜਾਣਗੀਆਂ ਵੀ ਜਿੱਦਾਂ ਸਭ ਤੋਂ ਪਹਿਲਾਂ ਇਹਨਾਂ ਦਾ ਹੀ ਆ ਬਾਬਾ ਤੇ ਇਹਨਾਂ ਨੇ ਮੱਥਾ ਟੇਕਣਾ।
ਧੱਕਾ ਮੁੱਕੀ ਕਰਕੇ ਜਾਂਦੇ ਅੱਗੇ। ਦਰਵਾਜ਼ਾ ਖੁੱਲ ਚੁੱਕਿਆ, 1 ਮਿੰਟ ਵੀ ਨਹੀਂ ਹੋਇਆ ਹਜੇ। ਹਾਂ, ਸ੍ਰੀ ਅਕਾਲ। ਪੂਰੇ 2 ਵਜੇ।
ਵਾਹ ਜੀ ਵਾਹ। ਮੀਂਹ ਤਾਂ ਬੜਾ ਪੈਂਦਾ ਦੇਖਿਆ, ਪਰ ਇਹੋ ਜਿਹਾ ਨਹੀਂ। ਯਕਦਮ ਏਦਾਂ ਆਵਾਜ਼ ਆਉਂਦੀ ਹੈ ਨਾ। ਇੰਨੀ ਤੇਜ਼ ਮੀਂਹ। ਬਾਬਾ ਦੀਪ ਸਿੰਘ ਜੀ ਦੀ।
2 ਘੰਟੇ ਬਾਅਦ ਮੀਂਹ ਬੰਦ ਹੋ ਜਾਣਾ। ਅਰਦਾਸ ਜਾਰੀ ਰੱਖੀ ਜਾਂ ਮੀਂਹ ਜਾਰੀ ਰੱਖਿਆ ਬਾਬਾ ਜੀ। ਹੈਂ?
ਵਾਹਿਗੁਰੂ ਸੱਚੇ ਪਾਤਸ਼ਾਹ।